ਬੈਸਨੋ ਸੋ ਜਿਸੁ ਊਪਰਿ ਸੁਪ੍ਰਸੰਨ, ਬਿਸਨ ਕੀ ਮਾਇਆ ਤੇ ਹੋਇ ਭਿੰਨ। ਕਰਮ ਕਰਤ ਹੋਵੈ ਨਿਹਕਰਮ, ਤਿਸੁ ਬੈਸਨੋ ਕਾ ਨਿਰਮਲ ਧਰਮ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਊਪਰਿ ਹੋਵਤ ਕਿਰਪਾਲ। ਆਪ ਦ੍ਰਿੜੈ ਅਵਰੈ ਨਾਮੁ ਜਪਾਵੈ, ਨਾਨਕ ਓਹੁ ਬੈਸਨੋ ਪਰਮ ਗਤਿ ਪਾਵੈ। ਬੈਸਨੋ ਸੋ ਜਿਸੁ ਊਪਰਿ ਸੁਪ੍ਰਸੰਨ, ਬਿਸਨ ਕੀ ਮਾਇਆ ਤੇ ਹੋਇ ਭਿੰਨ। ਕਰਮ ਕਰਤ ਹੋਵੈ ਨਿਹਕਰਮ, ਤਿਸੁ ਬੈਸਨੋ ਕਾ ਨਿਰਮਲ ਧਰਮ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਊਪਰਿ ਹੋਵਤ ਕਿਰਪਾਲ। ਆਪ ਦ੍ਰਿੜੈ ਅਵਰੈ ਨਾਮੁ ਜਪਾਵੈ, ਨਾਨਕ ਓਹੁ ਬੈਸਨੋ ਪਰਮ ਗਤਿ ਪਾਵੈ। ਆਪ ਦ੍ਰਿੜੈ ਅਵਰੈ ਨਾਮੁ ਜਪਾਵੈ, ਨਾਨਕ ਓਹੁ ਬੈਸਨੋ ਪਰਮ ਗਤਿ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਬੈਸਨੋ ਸੋ ਜਿਸ ਉਪਰ ਸੁਪ੍ਰਸੰਨ, ਬਿਸਨ ਕੀ ਮਾਇਆ ਤੇ ਹੋਏ ਭਿੰਨ। ਤੇ ਅੱਜ ਕੱਲ੍ਹ ਆਪਾਂ ਕਹਿੰਦੇ ਨੇ ਨਾ ਵੀ ਆਪਣਾ ਉਹ ਜਿਹੜਾ ਸਾਥੀ ਉਹ ਵੈਸ਼ਨੋ, ਆਹ ਨਹੀਂ ਖਾਂਦਾ, ਉਹ ਨਹੀਂ ਖਾਂਦਾ। ਬਾਬਾ ਜੀ ਕਹਿੰਦੇ ਤਾਂ ਪ੍ਰਮਾਣ ਹੈ ਬਈ, ਜੇ ਮਾਇਆ ਤੋਂ ਵੀ ਅਛੂਤ ਹੈ, ਤੇ ਜੇ ਮਾਇਆ ਨਾਲ ਪੂਰਾ ਲਿਪਟ ਗਿਆ, ਫਿਰ ਕਾਹਦਾ ਵੈਸ਼ਨੋ? ਕਰਮ ਕਰਤ ਹੋਵੇ ਨਿਹਕਰਮ, ਜਦੋਂ ਆਪਾਂ ਕਰਮ ਕਰਦੇ ਹਾਂ ਤੇ ਉਹਦੇ ਨਾਲ ਫਲ ਦੀ ਇੱਛਾ ਬਹੁਤ ਕਰਨ ਲੱਗ ਜਾਂਦੇ ਹਾਂ, ਤਾਂ ਵੀ ਬਈ ਆਪਾਂ ਤਾਂ ਮਾਇਆ ਨਾਲ ਜੁੜ ਗਏ ਨਾ, ਉਸ ਦਲਦਲ ਵਿੱਚ ਫਸ ਗਏ। ਤੇ ਜੇ ਕਰਮ ਕਰਤ ਹੋਵੇ ਨਿਹਕਰਮ, ਕੰਮ ਤਾਂ ਕਰਦਾ ਪਰ ਉਹ ਚ ਲਿਪਤ ਨਹੀਂ ਨਾ ਹੁੰਦਾ, ਤਿਸ ਬੈਸਨੋ ਕਾ ਨਿਰਮਲ ਧਰਮ, ਫਿਰ ਉਹ ਧਰਮ ਜਿਹੜਾ ਨਾ ਵੈਸ਼ਨੋ ਧਰਮ ਬੜਾ ਹੀ ਨਿਰਮਲ ਹੈ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਆਪਦੀ ਮਿਹਨਤ ਤਾਂ ਕਰਦਾ ਹੈ ਪਰ ਫਲ ਦੀ ਕੋਈ ਇੱਛਾ ਨਹੀਂ ਰੱਖਦਾ। ਕੇਵਲ ਭਗਤ ਕੀਰਤਨ ਸੰਗ ਰਾਚੈ, ਤੇ ਇੱਛਾ ਸਿਰਫ ਹੁੰਦੀ ਹੈ ਭਗਤੀ ਤੇ ਕੀਰਤਨ ਦੀ।
ਮਨ ਤਨ ਅੰਤਰ ਸਿਮਰਨ ਗੋਪਾਲ, ਮਨ ਵਿੱਚ ਤਨ ਵਿੱਚ ਪ੍ਰਭੂ ਸਿਮਰਨ ਹੁੰਦਾ ਹੈ, ਪ੍ਰਭੂ ਗੋਪਾਲ ਸਿਮਰਨ, ਕੀਰਤਨ, ਇਹ ਸਭ ਕੁਝ ਹੁੰਦਾ ਹੈ। ਸਭ ਉੱਪਰ ਹੋਵਤ ਕਿਰਪਾਲ, ਤੇ ਪੱਖਪਾਤ ਨਹੀਂ, ਸਾਰਿਆਂ 'ਚ ਇੱਕੋ ਪ੍ਰਭੂ ਨੂੰ ਦੇਖਣਾ। ਸਭ ਉੱਪਰ ਹੋਵਤ ਕਿਰਪਾਲ, ਸਾਰਿਆਂ ਤੇ ਦਇਆ ਕਰਨੀ ਹੈ। ਆਪ ਦ੍ਰਿੜੈ ਅਵਰੈ ਨਾਮ ਜਪਾਵੇ, ਨਾਨਕ ਓਹੁ ਬੈਸਨੋ ਪਰਮ ਗਤ ਪਾਵੇ। ਨਾਲੇ ਉਹ ਆਪ ਨਾਮ ਦ੍ਰਿੜਦਾ ਹੈ ਕਿ ਭਾਈ ਆਪਾਂ ਸਵੇਰੇ ਉੱਠੀਏ, ਆਪਾਂ ਪ੍ਰਭੂ ਨਾਲ ਜੁੜੀਏ, ਆਪਣੀ ਸੁਰਤ ਜੋੜੀਏ, ਤੇ ਨਾਲੇ ਦੂਸਰਿਆਂ ਨੂੰ ਵੀ ਇਸ ਤਰ੍ਹਾਂ ਹੀ ਭਗਤੀ ਤੇ ਕੀਰਤਨ ਨਾਲ ਪ੍ਰੇਰਦਾ ਹੈ। ਆਪ ਦ੍ਰਿੜੈ ਅਵਰੈ ਨਾਮ ਜਪਾਵੇ, ਨਾਨਕ ਓਹੁ ਬੈਸਨੋ ਪਰਮ ਗਤ ਪਾਵੇ। ਤੇ ਜੇ ਇਹੋ ਜਿਹਾ ਵੈਸ਼ਨੋ ਹੋਏ ਨਾ, ਫਿਰ ਤਾਂ ਬਈ ਉਹਦੀ ਪਰਮ ਗਤੀ ਨਿਸ਼ਚਿਤ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਸ਼੍ਰੰਖਲਾ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।